ਜਿਹ ਪ੍ਰਸਾਦਿ ਸੁਨਹਿ ਕਰਨ ਨਾਦ। ਪਹਿਲਾਂ ਸਮਝੀਏ ਕਰਨ ਕੀ ਹੈ। ਕਰਨ ਹੈ ਕੰਨ। ਤੇ ਇਹ ਮੁਕਤਾ ਕਿਉਂ ਹੈ ਕੱਕਾ ਰਾਰਾ ਨੰਨਾ? ਇਹ ਬਹੁ ਵਚਨ ਹੈ, ਦੋ ਕੰਨ। ਹਰ ਇੱਕ ਜੀਵ ਦੇ ਦੋ ਕੰਨ ਲੱਗੇ ਹੋਏ ਨੇ। ਜੇ ਔਂਕੜ ਲੱਗਿਆ ਹੋਵੇ ਇੱਕ ਵਚਨ ਬਣ ਜਾਂਦਾ, ਹੁਣ ਇਹ ਬਹੁ ਵਚਨ ਬਣ ਗਏ, ਦੋ ਕੰਨ। ਤੇ ਹੁਣ ਅੰਤਰਮੁਖੀ ਹੋ ਕੇ ਮਹਿਸੂਸ ਕਰੀਏ, ਕਈਆਂ ਕੋਲ ਦੋ ਕੰਨ ਤੇ ਹੈ ਪਰ ਉਹਨਾਂ ਨੂੰ ਸੁਣਦਾ ਨਹੀਂ। ਦੇਖੋ, ਕੰਨ ਲੱਗੇ ਹੋਏ ਨੇ ਪਰ ਉਹ ਸੁਣ ਨਹੀਂ ਸਕਦਾ। ਉਹਦੇ ਲਾਗੇ ਜਿੰਨਾ ਮਰਜ਼ੀ ਕੋਈ ਰੌਲਾ ਪਾਵੇ, ਕੁਝ ਕਰੇ, ਸੁਣ ਨਹੀਂ ਸਕਦਾ। ਇਹ ਮਹਿਸੂਸ ਕਰੀਏ, ਜਿਸ ਦੀ ਕਿਰਪਾ ਨਾਲ ਸਾਨੂੰ ਕੰਨ ਮਿਲੇ ਨੇ, ਫਿਰ ਬੋਲੇ ਨਹੀਂ, ਸੁਣਦਾ ਹੈ। ਤੇ ਆਪ ਜੀ ਨੇ ਕਿਰਪਾ ਕਰਕੇ ਸਤਿਗੁਰੂ ਜੀ ਸਾਨੂੰ ਸੁਣਨ ਦੀ ਸ਼ਕਤੀ ਦਿੱਤੀ ਹੈ। ਕਈਆਂ ਨੂੰ ਘੱਟ ਸੁਣਦਾ, ਕਈਆਂ ਨੂੰ ਸੁਣਦਾ ਹੀ ਨਹੀਂ, ਸਾਨੂੰ ਸੁਣਦਾ। ਆਪ ਜੀ ਦਾ ਬਹੁਤ ਬਹੁਤ ਸ਼ੁਕਰ ਹੈ। ਇਹ ਦਾਤ ਦਿੱਤੀ ਹੈ, ਬਹੁਤ ਵੱਡੀ ਦਾਤ ਹੈ, ਆਪ ਜੀ ਦਾ ਸ਼ੁਕਰ ਹੈ। ਜਿਹ ਪ੍ਰਸਾਦਿ ਸੁਨੈ ਕਰਨ ਨਾਦ, ਜਿਹ ਪ੍ਰਸਾਦਿ ਪੇਖੈ ਵਿਸਮਾਦ। ਵਿਸਮਾਦ, ਪਰਮਾਤਮਾ ਦੀ ਬਣਾਈ ਕੁਦਰਤ ਦੇ ਤਮਾਸ਼ੇ ਵੇਖਦੇ ਹਾਂ ਆਪਾਂ ਸਾਰੇ। ਹਰ ਰੋਜ਼ ਕਿੰਨਾ ਕੁਝ ਦਿਸਦਾ ਹੈ, ਸੋਹਣੇ ਸੋਹਣੇ ਪਹਾੜ, ਦਰਖਤ, ਫੁੱਲ, ਦਰਿਆ, ਸਮੁੰਦਰ, ਮਨੁੱਖਤਾ, ਕਿੰਨੇ ਜੀਵ, ਪਸ਼ੂ, ਤਾਰੇ, ਚੰਦ, ਧਰਤੀ, ਅਸਮਾਨ, ਕਿੰਨੇ ਤਮਾਸ਼ੇ ਵੇਖਦੇ ਹਾਂ। ਤੇ ਜੋ ਮਨੁੱਖਤਾ ਨੇ ਬਣਾਇਆ ਜਹਾਜ਼, ਕਾਰਾਂ, ਮੋਟਰਾਂ, ਕਿੰਨਾ ਕੁਝ ਦਿਸਦਾ ਹੈ। ਪੇਖੈ ਵਿਸਮਾਦ, ਉਹਦੀ ਕਿਰਪਾ ਹੈ ਤਾਂ ਵੇਖਦੇ ਹਾਂ। ਪਹਿਲਾਂ ਤੇ ਆਪ ਜੀ ਨੇ ਬਹੁਤ ਵੱਡੀ ਕਿਰਪਾ ਕੀਤੀ, ਇਹ ਸਰੀਰ ਦਿੱਤਾ, ਸਰੀਰ ਦੀ ਪਰਵਰਿਸ਼ ਕੀਤੀ, ਸਾਨੂੰ ਪਾਲਿਆ। ਤੇ ਫਿਰ ਕੀ ਕੀਤਾ? ਦੰਦ ਵੀ ਨਹੀਂ ਸੀ ਮੂੰਹ ਵਿੱਚ, ਸਭ ਕੁਝ ਸਾਨੂੰ ਛਕਣ ਨੂੰ ਵੀ ਦਿੱਤਾ, ਦੁੱਧ ਵੀ ਦਿੱਤਾ, ਸਾਡਾ ਭੋਜਨ ਤਿਆਰ ਕਰਕੇ ਰੱਖਤਾ।
ਤੇ ਫਿਰ ਕਿਰਪਾ ਕਰਕੇ ਨੇਤਰ ਦਿੱਤੇ, ਫਿਰ ਵੇਖਣ ਦੀ ਸ਼ਕਤੀ ਵੀ ਦਿੱਤੀ ਹੈ। ਕਈਆਂ ਕੋਲ ਨੇਤਰ ਤੇ ਹੈ ਨੇ, ਪਰ ਦੀਂਹਦਾ ਨਹੀਂ, ਵੇਖ ਨਹੀਂ ਸਕਦੇ। ਜੇ ਆਪ ਜੀ ਨੇ ਨੇਤਰ ਦਿੱਤੇ ਤਾਂ ਅਸੀਂ ਚੱਲ ਕੇ ਆਏ ਹਾਂ, ਇੱਥੇ ਬੈਠੇ ਹਾਂ। ਸ਼ਾਇਦ ਅਸੀਂ ਘਰ ਵਿੱਚ ਰੌਲਾ ਪਾਈ ਜਾਂਦੇ, ਮੈਨੂੰ ਗੁਰਦੁਆਰਾ ਸਾਹਿਬ ਲੈ ਜਾਓ, ਉਹ ਮੈਨੂੰ ਕੁਝ ਲਾ ਕੇ ਸੁਣਾ ਦਿਓ ਗੁਰਬਾਣੀ, ਸ਼ਾਇਦ ਸਾਡੀ ਕੋਈ ਗੱਲ ਹੀ ਨਾ ਸੁਣਦਾ। ਆਪ ਜੀ ਨੇ ਐਡੀ ਵੱਡੀ ਕਿਰਪਾ ਕੀਤੀ ਸਤਿਗੁਰੂ ਜੀ ਬਿਸਮਾਦ, ਆਪ ਜੀ ਦੀ ਬਣਾਈ ਕੁਦਰਤ ਨੂੰ ਵੇਖਦੇ ਹਾਂ, ਤਮਾਸ਼ੇ ਵੇਖਦੇ ਹਾਂ ਹਰ ਰੋਜ਼, ਆਪ ਜੀ ਦੀ ਕਿਰਪਾ ਹੈ ਤੇ ਆਪਾਂ ਸਾਰੇ ਕੀ ਕਰੀਏ? ਸ਼ੁਕਰ ਕਰੀਏ। ਜੇ ਪ੍ਰਸਾਦ ਪੇਖੈ ਵਿਸਮਾਦ। ਅੱਗੇ ਜੀ, ਜੇ ਪ੍ਰਸਾਦ ਬੋਲੈ ਅੰਮ੍ਰਿਤ ਰਸਨਾ। ਆ ਜਿਹੜੀ ਜੀਭ ਹੈ, ਜੀਭ ਨਾਲ ਕਿੰਨੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਹੋ ਲੋਕਾਂ ਨਾਲ। ਆਪਾਂ ਸਾਰੇ ਜਿਹਦੀ ਕਿਰਪਾ ਨਾਲ ਜੀਭ ਨਾਲ ਅੰਮ੍ਰਿਤ ਵਰਗੇ ਮਿੱਠੇ ਬੋਲ ਬੋਲਦੇ ਹੋ, ਆਪਾਂ ਸਾਰੇ ਬੋਲਦੇ ਹਾਂ, ਉਹਦੀ ਕਿਰਪਾ ਹੈ। ਜੇ ਤੁਹਾਡੇ ਬੋਲਾਂ ਨਾਲ ਕੋਈ ਖਿੱਚਿਆ ਆਉਂਦਾ ਹੈ, ਬਹੁਤ ਕਿਰਪਾ ਹੈ। ਜੇ ਤੁਹਾਡੇ ਬੋਲ ਮਿੱਠੜੇ ਨੇ, ਬਹੁਤ ਕਿਰਪਾ ਹੈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਉਹਦੀ ਕਿਰਪਾ ਹੈ। ਜੇ ਪ੍ਰਸਾਦ ਬੋਲੈ ਅੰਮ੍ਰਿਤ ਰਸਨਾ, ਜੇ ਪ੍ਰਸਾਦ ਸੁਖ ਸਹਿਜੇ ਵਸਨਾ। ਸਹਿਜੇ, ਸਹਿਜ ਵਿੱਚ। ਜਦੋਂ ਸੰਗਤ ਨਹੀਂ ਕੀਤੀ ਸੀ, ਜਦੋਂ ਨਾਮ ਨਾਲ ਨਹੀਂ ਸੀ ਜੁੜੇ, ਜਦੋਂ ਅਸੀਂ ਕਿਰਪਾ ਦੇ ਪਾਤਰ ਨਹੀਂ ਸੀ ਬਣੇ, ਉੱਦਮ ਨਹੀਂ ਸੀ ਕੀਤਾ, ਕਿੰਨੇ ਦੁਖੀ ਸੀ। ਹੁਣ ਤੁਸੀਂ ਵੇਖੋ, ਸੰਗਤ ਵਿੱਚ ਬਹੁਤੀ ਗਿਣਤੀ ਕਿਉਂ ਨਹੀਂ ਦੀਂਹਦੀ? ਮਰਜ਼ੀ ਹੈ ਭਾਈ, ਜਿਨ੍ਹਾਂ ਦੇ ਭਾਗ ਮੰਦੇ ਨੇ। ਉਹ ਤੇ ਆਪਣੇ ਘਰਾਂ ਵਿੱਚ ਵੀ ਬੈਠ ਨਹੀਂ ਸਕਦੇ, ਘਰਾਂ ਵਿੱਚ ਵੀ ਸਿਫਤ ਸਲਾਹ ਨਹੀਂ ਕਰਦੇ। ਉਹ 24 ਘੰਟਿਆਂ ਵਿੱਚੋਂ ਕਦੇ ਮਾੜਾ ਵੇਖਦੇ ਤੁਹਾਨੂੰ ਦਿਸ ਜਾਣਗੇ, ਕਦੇ ਨਿੰਦਿਆ ਕਰਦੇ ਦਿਸ ਜਾਣਗੇ, ਕਦੇ ਕੋਈ ਇੱਦਾਂ ਦੇ ਕਰਮ ਕਾਂਡ ਕਰਦੇ ਦਿਸ ਜਾਣਗੇ। ਠੀਕ ਹੈ, ਮੁਬਾਰਕ ਹੈ। ਪਰ ਵੇਖੋ ਕਿੱਡੀ ਵੱਡੀ ਕਿਰਪਾ ਕੀਤੀ, ਜੇ ਪ੍ਰਸਾਦ ਸੁਖ ਸਹਿਜੇ ਵਸਨਾ, ਜਿਹਦੇ ਨਾਲ ਭਾਈ ਇਸ ਜ਼ਿੰਦਗੀ ਵਿੱਚ ਨਾ ਬੜੇ ਸਹਿਜ ਅਡੋਲਤਾ ਨਾਲ ਵਸਦੇ ਹੋ। ਆਪਾਂ ਸਾਰੇ ਵਸ ਰਹੇ ਹਾਂ। ਜਿਹਨੂੰ ਇੱਕ ਨਾਮ ਦਾ ਕਿਣਕਾ ਵੀ ਦਿੱਤਾ, ਉਹ ਬੜੇ ਸਹਿਜ ਨਾਲ ਵਸਦਾ ਹੈ। ਸ਼ੁਕਰ ਕਰੀਏ। ਜੇ ਪ੍ਰਸਾਦ ਹਸਤ ਕਰ ਚੱਲੈ। ਹੁਣ ਵੇਖੋ, ਹਸਤ ਹੁੰਦਾ ਹੱਥ। ਕਈਆਂ ਕੋਲ ਹੱਥ ਤੇ ਹੈਗੇ ਨੇ, ਪਰ ਅਧਰੰਗ ਹੋ ਗਿਆ।
ਹੱਥ ਹੈਗੇ ਨੇ, ਬੋਡੀ ਹੈਗੀ ਹੈ, ਸਭ ਕੁਝ ਹੈਗਾ, ਹੱਥ ਕੰਮ ਨਹੀਂ ਕਰਦੇ। ਤੁਸੀਂ ਹੱਥਾਂ ਵਿੱਚ ਪੋਥੀ ਸਾਹਿਬ ਫੜ ਕੇ ਬੈਠੇ, ਪ੍ਰਕਾਸ਼ ਕੀਤੀ ਹੋਈ ਹੈ ਹੱਥ ਵਿੱਚ, ਤੁਹਾਡੇ ਹੱਥ ਧੰਨ ਨੇ, ਤੁਹਾਡੇ ਹੱਥਾਂ ਵਿੱਚ ਪੋਥੀ ਸਾਹਿਬ ਪ੍ਰਕਾਸ਼ ਹੈ, ਤੁਹਾਡੇ ਹੱਥ ਧੰਨ ਨੇ, ਤੁਹਾਡੇ ਪੈਰ ਧੰਨ ਨੇ, ਜਿਹੜੇ ਗੁਰੂ ਵੱਲ ਚੱਲ ਕੇ ਆਉਂਦੇ ਨੇ। ਉਹਦੀ ਕਿਰਪਾ ਨਾਲ ਹੀ ਹੱਥ ਪੈਰ ਚੱਲ ਰਹੇ ਨੇ। ਅਸੀਂ ਕਾਜ ਕੰਮ ਕਰਦੇ ਹਾਂ, ਅਸੀਂ ਤੁਰ ਕੇ ਆਉਂਦੇ ਹਾਂ, ਅਸੀਂ ਪਾਣੀ ਚੁੱਕ ਕੇ ਪੀ ਸਕਦੇ ਹਾਂ, ਉਹਦੀ ਕਿਰਪਾ ਹੈ। ਉਹ ਤਾਂ ਕਹਿੰਦੇ ਨੇ ਰੱਬ ਦੀ ਮਰਜ਼ੀ ਨਾਲ ਪੱਤਾ ਨਹੀਂ ਹਿੱਲਦਾ, ਮੰਨਦੇ ਹੋ? ਇਹ ਵੀ ਰੱਬ ਦੀ ਮਰਜ਼ੀ ਹੈ ਜੇ ਤੁਸੀਂ ਸੰਗਤ ਵਿੱਚ ਬੈਠੇ ਹੋ, ਆਪਾਂ ਸੰਗਤ ਵਿੱਚ ਬੈਠੇ ਹਾਂ, ਇਹ ਵੀ ਕੁਝ ਚੰਗਾ ਲਿਖਿਆ ਵਾਹਿਗੁਰੂ ਨੇ ਸਾਡੇ ਲਈ, ਕੁਝ ਚੰਗਾ ਸੋਚਿਆ ਹੋਇਆ ਹੈ। ਜੇ ਪ੍ਰਸਾਦ ਹਸਤ ਕਰ ਚੱਲੈ, ਜੇ ਪ੍ਰਸਾਦ ਸੰਪੂਰਨ ਫਲੈ। ਪੂਰੀ ਬੋਡੀ ਦਾ ਵਿਕਾਸ, ਜਿਉਂ-ਜਿਉਂ ਉਮਰ ਵੱਡੀ ਹੋਈ ਸਰੀਰ ਗਰੋਥ ਕਰਦਾ ਹੈ। ਪਹਿਲੇ ਤੇ ਵੇਖੋ, ਉਹਦੀ ਕਿਰਪਾ ਨਾਲ ਹੀ ਹਰ ਕੰਮ 'ਚ ਬੰਦਾ ਫਲ ਹੈ, ਲਾਭ ਖੱਟਦਾ ਹੈ। ਹਰ ਇੱਕ ਕੰਮ 'ਚ ਜੇ ਕਦੇ ਰੁਕਾਵਟ ਨਹੀਂ ਆਉਂਦੀ ਕੰਮ ਵਿੱਚ, ਤਾਂ ਵੀ ਰੋਮ ਰੋਮ ਕਰਕੇ ਸ਼ੁਕਰ ਕਰੀਏ। ਅਸੀਂ ਬੱਚੇ ਸੀ, ਹੱਥ ਪੈਰ ਛੋਟੇ ਸੀ ਸਾਡੇ, ਛੋਟੇ ਛੋਟੇ, ਸਾਡੀਆਂ ਬਾਹਾਂ, ਸਾਡੇ ਪੈਰ, ਸਾਡਾ ਸਿਰ, ਸਾਡਾ ਆਹ ਮੁੱਖ ਚਿਹਰਾ। ਵੇਖੋ, ਜਿਉਂ-ਜਿਉਂ ਸਰੀਰ ਨਾ ਇਕਵਲ ਗਰੋਥ ਕੀਤੀ ਹੈ ਜਦੋਂ ਸਰੀਰ ਨੇ, ਅਸੀਂ ਵੱਡੇ ਹੋਏ ਹਾਂ, ਕਿਹੜੀਆਂ ਸਾਨੂੰ ਦਵਾਈਆਂ ਖਾਣ ਦੀ ਲੋੜ ਪਈ ਹੈ? ਅਸੀਂ ਕਿਸੇ ਮੈਡੀਕਲ ਸਟੋਰ ਤੇ ਗਏ, ਅਸੀਂ ਕਿਸੇ ਹੋਸਪਿਟਲ 'ਚ ਗਏ? ਕਦੇ ਨਹੀਂ ਗਏ। ਉਮਰ ਵੱਡੀ ਹੋ ਗਈ, ਸਿਰ ਛੋਟਾ ਰਹਿ ਗਿਆ, ਕਦੇ ਸੁਣਿਆ? ਉਹਦੀ ਕਿਰਪਾ ਹੈ ਆਪਣੇ ਆਪ ਹੀ। ਜੇ ਪ੍ਰਸਾਦ ਸੰਪੂਰਨ ਫਲ, ਰੋਮ ਰੋਮ ਕਰਕੇ ਸ਼ੁਕਰ ਕਰੀਏ ਵਾਹਿਗੁਰੂ ਜੀ ਦਾ। ਜਿਹ ਪ੍ਰਸਾਦ ਪਰਮ ਗਤ ਪਾਵੈ, ਜਿਹਦੀ ਕਿਰਪਾ ਦੁਆਰਾ ਪਰਮ ਗਤ। ਰੋਜ਼ ਆਉਂਦੇ ਹੋ, ਕੰਨਾਂ ਵਿੱਚ ਸੁਣਦਾ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਪਰਮਗਤ, ਉੱਚੀ ਅਵਸਥਾ ਪ੍ਰਾਪਤ। ਜੇ ਵਾਹਿਗੁਰੂ ਜੀ ਨੇ ਕਿਰਪਾ ਕਰਕੇ ਸੰਗਤ ਵਿੱਚ ਜੋੜਿਆ, ਆਪਣਾ ਨਾਮਦਾਨ ਬਖਸ਼ਿਸ਼ ਕੀਤਾ, ਉੱਚੀ ਅਵਸਥਾ ਹਾਸਲ ਕਰ ਲੈਂਦਾ ਉਹ ਵਿਅਕਤੀ। ਸ਼ੁਕਰ ਕਰੀਏ, ਜੇ ਨਹੀਂ ਤਾਂ ਹੋ ਜਾਏਗੀ। ਸ਼ੁਕਰ ਕਰੀਏ। ਜੇ ਪ੍ਰਸਾਦ ਪਰਮ ਗਤ ਪਾਵੈ, ਜੇ ਪ੍ਰਸਾਦ ਸੁਖ ਸਹਿਜ ਸਮਾਵੈ।
ਕਿਰਪਾ ਨਾਲ ਹੀ ਸਹਿਜ ਅਵਸਥਾ ਪ੍ਰਾਪਤ ਹੁੰਦੀ ਹੈ। ਟਿਕ, ਜਿਹਨੇ ਕਹਿੰਦੇ ਟਿਕ ਜਾਣਾ, ਟਿਕ ਜਾਂਦਾ, ਉਹ ਹਿੱਲ ਜੁਲ ਨਹੀਂ ਉੱਥੇ, ਟਿਕ ਜਾਣਾ। ਕਹਿਣ ਦਾ ਭਾਵ ਬੜੇ ਸੁੱਖ ਆਰਾਮ ਨਾਲ ਜ਼ਿੰਦਗੀ ਜਿਉਂਦੇ ਹੋ। ਸ਼ੁਕਰ ਕਰੀਏ, ਆਪਣੇ ਵੱਲ ਵੇਖੀਏ, ਆਪਣੇ ਅੰਦਰ ਵੇਖੀਏ, ਸੁੱਖ ਨਾਲ ਜ਼ਿੰਦਗੀ ਜਿਉ ਰਹੇ ਹੋ, ਸ਼ੁਕਰ ਕਰੋ। ਦੁਨੀਆ ਕੋਲ ਟਿਕਾ ਨਹੀਂ, ਬੜੀ ਹਿੱਲ ਜੁਲ ਹੈ, ਰੌਲਾ ਪਿਆ ਹੋਇਆ ਅੰਦਰ ਬੜਾ। ਪਰ ਜਦੋਂ ਕਿਰਪਾ ਹੋ ਗਈ, ਜਿਹ ਪ੍ਰਸਾਦਿ ਸੁਖ ਸਹਿਜ ਸਮਾਵੈ, ਉਹ ਟਿਕ ਜਾਂਦਾ ਹੈ। ਸੁਖ ਸਹਿਜ, ਸਹਿਜ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਤੇ ਮਹਾਰਾਜ ਕਹਿੰਦੇ, ਐਸਾ ਪ੍ਰਭ ਤਿਆਗ। ਹੁਣ ਸਿੱਧਾ ਪੜ੍ਹ ਕੇ ਵੇਖੋ, ਐਸਾ ਪ੍ਰਭ ਤਿਆਗ, ਸਾਨੂੰ ਪਤਾ ਕੀ ਲੱਗਦਾ ਹੈ? ਐਸੇ ਪ੍ਰਭੂ ਨੂੰ ਤਿਆਗ ਦੇ। ਸਿੱਧਾ ਸਿੱਧਾ ਪੜ੍ਹ ਕੇ ਇਦਾਂ ਹੀ ਲੱਗ ਰਿਹਾ, ਐਸਾ ਪ੍ਰਭ ਤਿਆਗ। ਪਰ ਨਹੀਂ ਭਾਈ, ਤਿਆਗ ਦੇ ਗੱਗੇ ਨੂੰ ਸਿਹਾਰੀ ਵੇਖੋ ਜਿਹੜੀ ਲੱਗੀ ਹੋਈ ਹੈ ਨਾ, ਇਹਦਾ ਅਰਥ ਹੈ ਐਸੇ ਪ੍ਰਭੂ ਨੂੰ ਤਿਆਗ ਕੇ ਅਵਰ ਕਤ ਲਾਗੋ। ਅੱਧਾ ਵੇਖੋ, ਐਸਾ ਪ੍ਰਭ ਤਿਆਗ, ਤਿਆਗ ਦੇ ਗੱਗੇ ਨੂੰ ਸਿਹਾਰੀ, ਐਸੇ ਪ੍ਰਭੂ ਨੂੰ ਤਿਆਗ ਕੇ ਅਵਰ ਕਤ ਲਾਗੋ। ਓ ਮਨਾ, ਕਿੱਥੇ ਤੁਰਿਆ ਫਿਰਦਾ ਹੈ? ਐਸੇ ਪਰਮਾਤਮਾ ਦਾ ਦਰ ਛੱਡ ਕੇ, ਜਿਹੜਾ ਇੱਕ ਮਾਲਕ ਹੈ, ਸਾਰੀ ਦੁਨੀਆ ਦਾ ਜਿਹੜਾ ਇੱਕ ਮਾਲਕ ਹੈ, ਐਸੇ ਮਾਲਕ ਦੀ ਖਸਮ ਦੀ ਬਾਣੀ ਨੂੰ ਛੱਡ ਕੇ ਕਿੱਥੇ ਤੁਰਿਆ ਫਿਰਦਾ ਹੈ ਮਨਾ? ਓ ਮਨਾ, ਆਪਾਂ ਸਭ ਜੀਵ ਇਸਤਰੀਆਂ ਹੈ। ਕਿਸੇ ਨੂੰ ਕੋਈ ਭੁਲੇਖਾ ਨਾ ਪੈ ਜਾਵੇ, ਆਪਾਂ ਸਭ ਜੀਵ ਇਸਤਰੀਆਂ ਹੈ। ਐਸੇ ਖਸਮ ਦੀ ਬਾਣੀ ਨੂੰ ਛੱਡ ਕੇ ਆਪਾਂ ਕਿੱਥੇ ਤੁਰੇ ਫਿਰਦੇ ਹਾਂ? ਕੁਦਰਤ ਦੀ ਬਣਾਈ ਹਰ ਇੱਕ ਚੀਜ਼ ਨੂੰ ਪਿਆਰ ਕਰੋ, ਬਹੁਤ ਪਿਆਰ ਕਰੋ, ਮੁਬਾਰਕ ਹੈ। ਪਰ ਮਨਾ, ਤੇ ਫੋਟੋਆਂ ਨੂੰ, ਦਰਖਤਾਂ ਨੂੰ ਪੂਜਣਾ ਸ਼ੁਰੂ ਕਰ ਦਿੱਤਾ। ਉੱਤੇ ਪਾਣੀ ਦੇਣਾ ਸੀ, ਕੇਅਰ ਕਰਨੀ ਸੀ, ਪੂਜਣ ਲੱਗ ਪਿਆ। ਸੱਪਾਂ ਨੂੰ, ਹੋਰ ਕਿੰਨੇ ਤਰ੍ਹਾਂ ਦੇ ਅਡੰਬਰ, ਕਿੰਨੇ ਤਰ੍ਹਾਂ ਦੇ ਕਰਮ ਕਾਂਡ, ਇਹ ਲੈ ਬਹਿ ਜਾਣਗੇ ਸਾਨੂੰ। ਐਸੇ ਪ੍ਰਭੂ ਨੂੰ ਤਿਆਗ ਕੇ, ਐਸੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ, ਐਸਾ ਪ੍ਰਭ ਤਿਆਗ ਅਵਰ ਕਤ ਲਾਗੋ, ਗੁਰ ਪ੍ਰਸਾਦ ਨਾਨਕ ਮਨ ਜਾਗੋ। ਇਹਨੂੰ ਜੀ ਦੇਖੋ, ਜੱਜੇ ਨੂੰ ਗੱਗਾ, ਗੱਗਾ ਹਾਹੇ ਨੂੰ ਔਂਕੜ ਆ ਜਾਵੇ ਨਾ, ਇਹ ਸੈਕਿੰਡ ਪਰਸਨ ਵਾਸਤੇ, ਇਹਨੂੰ ਕਈ ਜਾਗੋਂ ਨਾਸਕਾ ਉਚਾਰਨ ਕਰਦੇ ਨੇ। ਇਦਾਂ ਨਹੀਂ ਕਰਨਾ, ਜਾਗੋ।
ਇਹਦਾ ਮਤਲਬ ਪਤਾ ਕੀ ਹੈ? ਬਈ ਭਾਈ ਬੇਹੋਸ਼ ਨਾ ਹੋ। ਬੇਹੋਸ਼ ਹੋਣ ਦਾ ਮਤਲਬ ਕੀ ਹੈ? ਅਗਿਆਨਤਾ ਦੀ ਨਿੰਦਰ ਵਿੱਚ ਸੁੱਤੇ ਨਾ ਰਹੋ, ਜਾਗੋ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੁਆਰਾ ਜਾਗਣਾ ਹੈ। ਆਪਣੇ ਮਨ ਵਿੱਚ ਜਾਗ, ਗੁਰੂ ਦੀ ਸਿੱਖਿਆ ਸੁਣ ਸੁਣ ਕੇ ਜਾਗੋ, ਆਪਣੇ ਮਨ ਵਿੱਚ ਜਾਗ। ਗੁਰ ਪ੍ਰਸਾਦ ਨਾਨਕ ਮਨ ਜਾਗੋ।